ਕੱਲੀ ਕੱਲੀ ਗੱਲ ਸੱਚ ਹੋ ਰਹੀ ਹੈ ਯੋਧੇ ਦੀ। ਆ ਲੈਂਡ ਪੂਲਿੰਗ ਦਾ ਜਿਹੜਾ ਮਸਲਾ ਚੱਲੀ ਜਾਂਦਾ ਨਾ, ਇਹ ਤਾਂ ਦੀਪ ਸਿੱਧੂ ਪਹਿਲਾਂ ਹੀ ਕਹਿ ਗਿਆ ਸੀ, ਕਹਿੰਦਾ ਤੁਹਾਡੀਆਂ ਜ਼ਮੀਨਾਂ ਨੂੰ ਖੋਹਣਗੇ ਇਹ। ਆ ਲਾਗੇ ਮਿੱਤਰ ਖੋਲ ਖੋਹਣ ਢਾਡੀ ਤੋਂ ਸੁਣੋ ਕੀ ਕਹਿੰਦੇ ਆ, ਉਹ ਸੁਣੀਏ।
ਤੁਸੀਂ ਦਿੱਲੀ ਤਖਤ ਦੀਆਂ ਗੱਲਾਂ ਕਰਦੇ ਹੋ, ਤੁਹਾਡੀਆਂ ਤਾਂ ਜ਼ਮੀਨਾਂ ਵੀ ਚੱਲੀਆਂ। ਖਜੂਰਲੇ ਦੇ ਨੇੜੇ ਛੇਆਂ ਪਿੰਡਾਂ ਦੀ ਜ਼ਮੀਨ ਲੱਗੀ ਦੱਬਣ ਗੌਰਮੈਂਟ। ਅੱਗੇ ਤਾਂ ਕਹਿੰਦੇ ਸੀ ਗੌਰਮੈਂਟ ਜ਼ਮੀਨ ਲੈ ਰਹੀ ਤੇ ਬਰਾਬਰ ਪੈਸੇ ਦਊਗੀ। ਹੁਣ ਅਗਲੇ ਕਹਿੰਦੇ ਅੱਠਾਂ ਮਰਲਿਆਂ ਦੀ ਦੁਕਾਨ ਮਿਲਣੀ ਹੈ, ਕਮਰਸ਼ੀਅਲ ਜਗ੍ਹਾ ਵਿੱਚ ਬਾਰਾਂ ਮਰਲਿਆਂ ਦਾ ਪਲਾਟ ਮਿਲ ਜੂ, ਇਹ ਤੋਂ ਜ਼ਿਆਦਾ ਕੁਝ ਨਹੀਂ, ਭਾਵੇਂ ਤੁਹਾਡੇ ਕਿੱਲੇ ਪੰਦਰਾਂ ਤੇ ਭਾਵੇਂ ਤੁਹਾਡੇ ਵੀਹ। ਛੱਬੀ ਹਜ਼ਾਰ ਕਿੱਲਾ ਮਾਲਵੇ ਦੇ ਵਿੱਚ ਦੱਬਣ ਲੱਗੀ ਆ ਗੌਰਮੈਂਟ। ਦੀਪ ਸਿੱਧੂ ਐਵੇਂ ਨਹੀਂ ਸੀ ਪਿੱਟਦਾ, ਉਹ ਕਹਿੰਦਾ ਤੁਸੀਂ ਇੱਥੇ ਧਰਨਾ ਲਾ ਕੇ ਹਾਲੇ ਤਾਂ ਐਮਐਸਪੀ ਮੰਗਣ ਆਏ ਹੋ, ਇਹ ਤੇ ਤੁਹਾਡੀਆਂ ਜ਼ਮੀਨਾਂ ਤੁਸੀਂ ਕਹਿੰਦੇ ਹੋ ਵੀ ਕਾਨੂੰਨ ਪਾਸ ਕਰਦੇ, ਇਹਨਾਂ ਨੇ ਬਿਨਾਂ ਕਾਨੂੰਨ ਤੋਂ ਵੀ ਤੁਹਾਡੇ ਇੱਥੋਂ ਜ਼ਮੀਨਾਂ ਖੋਹ ਲੈਣੀਆਂ। ਪਤਾ ਕਿੱਦਾਂ? ਕਹਿੰਦਾ ਜਿਹੜੇ ਲੋਕ ਦਰਬਾਰ ਸਾਹਿਬ ਦੇ ਉੱਤੇ ਟੈਂਕ ਚੜਾ ਸਕਦੇ ਨੇ ਤੇ ਤੁਹਾਡੇ ਖੇਤ ਦੱਬਣੇ ਕੋਈ ਇਹਨਾਂ ਵਾਸਤੇ ਵੱਡੀ ਗੱਲ ਨਹੀਂ ਹੈ, ਇਹ ਕਰ ਸਕਦੇ ਨੇ। ਇਹ ਸਾਡੇ ਬੱਚਿਆਂ ਦੇ ਸੰਘ ਦੇ ਵਿੱਚੋਂ ਬੁਰਕੀ ਖਿੱਚਣ ਨੂੰ ਫਿਰਦੇ ਨੇ।